ਦੋ ਹਜ਼ਾਰ ਸਤਾਰਾਂ ਦੀਆਂ ਪੰਜਾਬ ਵਿਧਾਨ ਸਭਾ ਵਿੱਚ ਪੰਜਾਬ ਵਿੱਚ ਇੱਕ ਨਵੀਂ ਪਾਰਟੀ ਦਾ ਗਠਨ ਹੋਇਆ, ਉਹ ਹੈ Swaraj party. ਦਰਅਸਲ ਇਹ ਪਾਰਟੀ ਆਮ ਆਦਮੀ ਪਾਰਟੀ ਦੇ ਵਿੱਚੋਂ ਹੀ ਨਿਕਲੀ, ਕਿਉਂਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਕਦੇ ਆਮ ਆਦਮੀ ਪਾਰਟੀ 'ਚ ਹੁੰਦੇ ਸੀ, ਪਰ ਕੁਝ ਵਿਚਾਰਕ ਮਤਭੇਦ ਦੇ ਚੱਲਦੇ ਹੋਏ ਨਵੀਂ ਪਾਰਟੀ ਦਾ ਇਹਨਾਂ ਨੇ ਗਠਨ ਕੀਤਾ ਹੈ। ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਕਨਵੀਨਰ ਸੁੱਚਾ ਸਿੰਘ ਛੋਟੇਪੁਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਹਾਂ। ਛੋਟੇਪੁਰ ਜੀ, ਇਸ ਪਾਰਟੀ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ?
ਮੈਂ ਇਸ ਪਾਰਟੀ ਨੂੰ ਕੋਈ ਪਾਰਟੀ ਨਹੀਂ ਸਮਝਦਾ, ਕਿਉਂਕਿ ਇਹਨਾਂ 'ਚ ਹਾਲੀ ਕੱਲ ਬਣਨ ਦੀਆਂ ਗੱਲਾਂ ਕਰਦੇ ਸੀ, ਬਣਨ ਤੋਂ ਪਹਿਲਾਂ ਉਹਨਾਂ 'ਚ ਸਪਲਿਟ ਹੋ ਗਈ ਆ। ਮਨਜੀਤ ਸਿੰਘ ਦੇ ਖਿਆਲ ਵੱਲ ਪਾਰਟੀ ਬਣਾਉਣ ਦੇ ਸੀ, ਜਿਹੜਾ ਉਹਨਾਂ ਦਾ ਸਪੋਕਸਪਰਸਨ ਉਹਨੇ ਕਿਹਾ ਵੀ ਯਾਦਵ ਜੀ ਪਾਰਟੀ ਬਣਾਉਣ ਦੇ ਹੱਕ 'ਚ ਨਹੀਂ ਸੀਗੇ। ਇਸ ਕਰਕੇ ਮੈਨੂੰ ਸਾਨੂੰ ਇਹ ਪਾਰਟੀ ਬਣ ਵੀ ਜਾਵੇ, ਆਮ ਆਦਮੀ ਪਾਰਟੀ ਤੇ ਉਹਦਾ ਕੋਈ ਅਸਰ ਨਹੀਂ ਹੈ।
ਇੱਕ ਚੀਜ਼ ਹੋਰ ਹੈ ਕਿ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਕਾਂਗਰਸ ਦੇ ਵਿੱਚ ਵੀ ਕੁਝ ਬਾਗੀ ਸੂਰਾਂ ਹੈਗੀਆਂ ਨੇ, ਉਹ ਵੀ ਆਪਣੇ ਜਿਹੜੇ ਨਾਰਾਜ਼ ਚੱਲਦੇ ਨੇ ਉਹਨਾਂ ਨੂੰ ਮਨਾਇਆ ਜਾ ਰਿਹਾ ਹੈਗਾ, ਕਿ ਆਮ ਆਦਮੀ ਪਾਰਟੀ ਵੀ ਇਹ ਛੋਟੀ ਛੋਟੀ ਜਿਹੜੀਆਂ ਸਪਲਿਟ ਹੋ ਰਹੀਆਂ ਨੇ, ਅਲੱਗ-ਅਲੱਗ ਪਾਰਟੀਆਂ ਦਾ ਗਠਨ ਹੋ ਰਿਹਾ ਹੈਗਾ, ਇਸ ਚੀਜ਼ ਦੇ ਉੱਤੇ ਧਿਆਨ ਕਰ ਰਹੀ ਹੈ ਕਿ ਉਹਨਾਂ ਨੂੰ ਮਨਾ ਕੇ ਮੁੜ ਕੇ ਪਾਰਟੀ 'ਚ ਲਿਆਂਦਾ ਜਾਵੇ?
ਮੈਂ ਤਾਂ ਬਹੁਤ ਵਾਰੀ ਕਹਿ ਚੁੱਕਾ, ਸਾਡੀ ਲੀਡਰਸ਼ਿਪ ਵੀ ਕਹਿ ਚੁੱਕੀ ਹੈ ਵੀ ਜਿਨ੍ਹਾਂ ਬੰਦਿਆਂ ਨੇ ਪਾਰਟੀ ਦੇ ਨਾਂ ਤੇ ਜਿਨ੍ਹਾਂ ਨੂੰ ਪਾਰਲੀਮੈਂਟ ਦੀਆਂ ਸੀਟਾਂ ਮਿਲੀਆਂ ਨੇ, ਉਹਨਾਂ ਨੂੰ ਗਲਤਫਹਿਮੀ 'ਚ ਨਹੀਂ ਰਹਿਣਾ ਚਾਹੀਦਾ, ਪਾਰਟੀ ਦੇ ਨਾਲ ਜੁੜਨਾ ਚਾਹੀਦਾ, ਕਿਉਂਕਿ ਪਾਰਟੀ ਨੇ ਉਹਨਾਂ ਨੂੰ ਇੱਜ਼ਤ ਮਾਣ ਦਿੱਤਾ, ਨੇਮ ਫੇਮ ਦਿੱਤਾ, ਉਹਨਾਂ ਨੂੰ ਪਾਰਟੀ ਵਿੱਚ ਵਾਪਸ ਆ ਕੇ ਪਾਰਟੀ ਵਾਸਤੇ ਕੰਮ ਕਰਨਾ ਚਾਹੀਦਾ।
ਕੀ ਕੋਸ਼ਿਸ਼ ਤੁਹਾਡੇ ਵੱਲੋਂ ਵੀ ਹੋ ਰਹੀ ਹੈ ਇਸ ਚੀਜ਼ ਨੂੰ ਉਹਨਾਂ ਨੂੰ ਲਿਆਉਣ ਦੇ ਲਈ, ਜਾਂ ਉਹ ਆਪ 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 ਹੀ ਆਉਣ ਪਾਰਟੀ 'ਚ?
ਕੋਸ਼ਿਸ਼ਾਂ ਕਈ ਵਾਰੀ ਕੀਤੀਆਂ ਨੇ ਜੀ, ਅਸੀਂ ਅੱਗੇ ਵੀ ਕੋਸ਼ਿਸ਼ ਕਰਨ ਨੂੰ ਤਿਆਰ ਹਾਂ। ਸਾਨੂੰ ਕੋਈ ਸਾਡੇ ਦਿਮਾਗ 'ਚ ਕੋਈ ਇਹ ਨਹੀਂ ਕੋਈ ਗੱਲ ਵੀ ਸਾਡੀ ਕੋਈ ਉਹਨਾਂ ਨਾਲ ਨਫ਼ਰਤ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਉਹ ਪਾਰਟੀ ਦਾ ਵਫਾਦਾਰੀ ਨਾਲ ਆਣ ਕੇ ਪਾਰਟੀ ਦੀ ਲੀਡਰਸ਼ਿਪ ਦਾ ਵੀ ਸਤਿਕਾਰ ਕਰਨ ਤੇ ਜਿਸ ਪਾਰਟੀ ਨੇ ਉਹਨਾਂ ਨੂੰ ਜਿਤਾਇਆ ਉਸ ਪਾਰਟੀ ਵਾਸਤੇ ਵੀ ਕੰਮ ਕਰਨ।
Swaraj party ਦੇ ਨਾਲ ਆਮ ਆਦਮੀ ਪਾਰਟੀ ਨੂੰ ਕੋਈ ਫਰਕ ਪਏਗਾ ਜੀ?
ਬਿਲਕੁਲ ਕੋਈ ਫਰਕ ਨਹੀਂ ਪਊਗਾ ਜੀ, ਸਵਾਲ ਹੀ ਨਹੀਂ ਪੈਦਾ ਹੁੰਦਾ, ਕਿਉਂਕਿ ਲੋਕ ਹਮੇਸ਼ਾ ਪਾਰਟੀ ਦੇ ਨਾਲ, ਜਿਹੜੇ ਸਪਲਿਟ ਕਰਕੇ ਪਾਸੇ ਜਾਂਦੇ ਕੋਈ ਉਹਨਾਂ ਦੇ ਕੋਈ ਵਜੂਦ ਨਹੀਂ ਹੁੰਦਾ।
ਬਿਲਕੁਲ ਜੀ, ਇੱਕ ਚੀਜ਼ ਹੋਰ ਹੈ ਕਿ ਕੈਪਟਨ ਅਮਰਿੰਦਰ ਸਿੰਘ ਜੋ ਕਿ ਪੰਜਾਬ ਦੇ ਵਿੱਚ ਯੂਥ ਨਾਲ ਇੰਟਰੈਕਸ਼ਨ ਵੀ ਕਰ ਰਹੇ, ਉਹਨਾਂ ਨੇ ਇੱਕ ਨਵਾਂ ਨਾਅਰਾ ਵੀ ਦਿੱਤਾ ਹੈ ਕਿ ਬਾਹਰੀ ਵਰਸਸ ਪੰਜਾਬ ਦਾ ਕੈਪਟਨ। ਤੁਸੀਂ ਇਸ ਨਾਅਰੇ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ?
ਮੈਂ ਇਹਨੂੰ ਇਸ ਨਾਅਰੇ ਨੂੰ ਮੈਂ ਕੋਈ ਸੀਰੀਅਸਲੀ ਨਹੀਂ ਲੈਂਦਾ। ਕੈਪਟਨ ਸਾਹਿਬ ਨੇ ਬੜੇ ਨਵੇਂ ਨਵੇਂ ਸਲੋਗਨ ਦੇ ਕੇ ਕੈਪਟਨ ਵਿਦ ਕਾਫੀ ਵੀ ਕਹਿ ਕੇ ਵੇਖ ਲਿਆ, ਸਾਰਾ ਕੁਝ ਕਰਕੇ ਵੇਖ ਲਿਆ। ਉਹਨਾਂ ਦੀ ਪਾਰਟੀ ਦੇ ਵਿੱਚ ਆਪਣਾ ਹੀ ਘਰ 'ਚ ਘਮਸਾਨ ਪਿਆ ਹੋਇਆ। ਉਹਨਾਂ ਨੇ ਜਿਹੜਾ ਪ੍ਰਸ਼ਾਂਤ ਕਿਸ਼ੋਰ ਲਿਆਂਦਾ ਸੀ, ਉਹ ਕੋਈ ਬੋਲੀ ਬੋਲ ਰਿਹਾ ਹੈ, ਕੋਈ ਬੋਲੀ ਬੋਲ ਰਹੇ ਨੇ। ਇਸ ਕਰਕੇ ਕੋਈ ਬਾਹਰੀ ਵਾਲੀ ਕੋਈ ਗੱਲ ਨਹੀਂ। ਸਾਡੀ ਨੈਸ਼ਨਲ ਪਾਰਟੀ ਆ, ਸਾਡੀ ਪਾਰਟੀ ਦੇ ਜਿਹੜੇ ਲੀਡਰ ਆ ਉਹ ਕੰਮ ਕਰਨ ਲਈ ਪੰਜਾਬ 'ਚ ਆਏ ਆ, ਸਾਰੇ ਜਾਂਦੇ ਆ। ਬਾਹਰੀ ਤੇ ਫਿਰ ਜਿਸ ਪਾਰਟੀ ਨੂੰ ਕੈਪਟਨ ਸਾਹਿਬ ਬਿਲੋਂਗ ਕਰਦੇ ਆ, ਉਹ ਤਾਂ ਬੀਬੀ ਇਟਲੀ ਦੀ ਆ, ਉਹ ਸਾਰੀ ਦੁਨੀਆ ਨੂੰ ਪਤਾ। ਇਹੋ ਜਿਹੀਆਂ ਗੱਲਾਂ ਕੈਪਟਨ ਸਾਹਿਬ ਨੂੰ ਸੋਭਦੀਆਂ ਨਹੀਂ ਗੀਆਂ। ਉਹ ਆਪਣਾ ਕੰਮ ਦੱਸਣ, ਲੋਕਾਂ 'ਚ ਜਾਣ। ਅਸੀਂ ਆਪਣੀ ਗੱਲ ਕਰਨੀ ਹੈ ਪਾਰਟੀ ਦੀ। ਲੋਕ ਸਾਰੀਆਂ ਰਵਾਇਤੀ ਪਾਰਟੀਆਂ ਤੋਂ ਤੰਗ ਆ ਚੁੱਕੇ ਆ, ਲੋਕ ਆਮ ਆਦਮੀ ਪਾਰਟੀ ਦੇ ਨਾਲ ਧੜਾ ਧੜ ਜੁੜ ਰਹੇ ਆ।
ਮੈਨੂੰ ਵੀ ਚਾਲੀ ਸਾਲ ਹੋ ਗਏ ਲੋਕਾਂ 'ਚ ਵਿਚਰਦਿਆਂ। ਜਿੰਨਾ ਉਤਸ਼ਾਹ ਲੋਕਾਂ ਦਾ ਆਮ ਆਦਮੀ ਪਾਰਟੀ ਵਿੱਚ ਜੁੜ ਕੇ ਹੋ ਰਿਹਾ, ਉਹਨਾਂ ਨਾਲ ਜੁੜਨ ਦੀ ਲੋਕਾਂ ਦੀ ਚਾਹ ਵਾ, ਉਨੀ ਮੈਂ ਕਦੀ ਕਿਸੇ ਪਾਰਟੀ 'ਚ ਨਹੀਂ ਦੇਖੀ। ਲੋਕ ਬੜੇ ਉਤਸ਼ਾਹ ਨਾਲ ਆਮ ਪਾਰਟੀ ਨਾਲ ਧੜਾਧੜ ਜੁੜ ਰਹੇ ਆ।
ਇਹ ਸਨ ਸੁੱਚਾ ਸਿੰਘ ਛੋਟੇਪੁਰ, ਜਿਸ ਤਰੀਕੇ ਨਾਲ ਕਿਹਾ ਕਿ ਜੋ ਪੰਜਾਬ ਦੇ ਵਿੱਚ ਨਵੀਂ ਪਾਰਟੀ ਬਣੀ ਹੈ ਸਵਰਾਜ, ਇਹ ਪਾਰਟੀ ਦਾ ਕੋਈ ਫਰਕ ਨਹੀਂ ਪਏਗਾ, ਪਰ ਨਾਲ ਦੀ ਨਾਲ ਜੋ ਧੜੇ ਨਾਰਾਜ਼ ਨੇ ਪਾਰਟੀ ਤੋਂ, ਉਹਨਾਂ ਦੀ ਵਾਪਸੀ ਦੇ ਲਈ ਵੀ ਇਹਨਾਂ ਨੇ ਗੱਲ ਵੀ ਗੱਲਬਾਤ ਰਾਹੀਂ ਰਸਤਾ ਖੁੱਲ ਸਕਦਾ ਹੈ ਔਰ ਪਾਰਟੀ 'ਚ ਵਾਪਸ ਹੋ ਆਉਣ। ਕੈਮਰਾ ਰਜਿੰਦਰ ਸਿੰਘ ਦੇ ਨਾਲ ਸਰਬਜੀਤ ਸਿੰਘ, ABP Sanjha, ਚੰਡੀਗੜ੍ਹ।